ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇਨਸਾਨ, ਉਹ ਵੀ ਸਾਬਕਾ ਮੁੱਖ ਮੰਤਰੀ Charanjeet Singh Channi, ਜਿਨ੍ਹਾਂ ਵੱਲੋਂ ਇੱਕ ਔਰਤ ਪ੍ਰਤੀ ਬਹੁਤ ਹੀ ਘਟੀਆ ਸ਼ਬਦਾਵਲੀ ਵਰਤੀ ਗਈ ਹੈ। ਜਦੋਂ ਅਸੀਂ ਬਾਬੇ ਨਾਨਕ ਦੀ ਗੱਲ ਕਰਦੇ ਹਾਂ, ਉਦੋਂ ਉਹਨਾਂ ਨੇ ਔਰਤ ਨੂੰ ਬਹੁਤ ਵੱਡੀ ਮਹਾਨਤਾ, ਬਹੁਤ ਵੱਡਾ ਉੱਚਾ ਦਰਜਾ ਦਿੱਤਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ Charanjeet Singh Channi ਨੇ, ਜਿਹੜੇ ਅਕਸਰ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ, ਉਹਨੇ ਔਰਤਾਂ ਨੂੰ ਕੁੱਤਿਆਂ ਦੀਆਂ ਰੰਨਾਂ ਤੱਕ ਕਹਿ ਦਿੱਤਾ। ਇਹ ਉਹਦੀ ਵੀਡੀਓ ਤੁਸੀਂ ਸੁਣ ਸਕਦੇ ਹੋ, ਵਾਇਰਲ ਹੋਈ ਹੋਈ ਹੈ। ਔਰ ਕਿਹਾ ਕਿੱਥੇ ਹੈ? ਅੰਮ੍ਰਿਤਾ ਵੜਿੰਗ ਦਾ ਜਿਹੜਾ ਚੋਣ ਪ੍ਰਚਾਰ ਹੈ ਗਿੱਦੜਬਾਹੇ ਤੋਂ, ਉੱਥੇ ਇੱਕ ਸਟੇਜ ਤੇ ਕਿਹਾ। ਅੰਮ੍ਰਿਤਾ ਵੜਿੰਗ ਯਾਨੀ ਕਿ ਰਾਜੇ ਵੜਿੰਗ ਦੀ ਘਰਵਾਲੀ ਮੌਜੂਦ ਚੰਨੀ ਸਾਹਿਬ ਦੇ ਨਾਲ ਖੜੀ ਹੈ ਤੇ ਕਾਂਗਰਸੀ ਮੂਹਰੇ ਬੈਠੇ ਹੈ। ਮੈਂ ਬੇਨਤੀ ਇਹ ਕਰਨੀ ਹੈ ਵੀ ਇਹਨਾਂ ਲੋਕਾਂ ਦਾ ਆਪਣਾ ਲੈਵਲ ਕੀ ਹੈ, ਕਿਸ ਲੈਵਲ ਦੀ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਇਹਨਾਂ ਦੀਆਂ ਇਹ ਘਟੀਆ ਹਰਕਤਾਂ ਕਰਤੂਤਾਂ ਕਰਕੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਬਣੀ ਸੀ ਤੇ ਹੁਣ ਇਹ ਦੋਨੋਂ ਹੀ ਭਾਵੇਂ ਅਕਾਲੀ ਹੋਣ ਭਾਵੇਂ ਕਾਂਗਰਸੀ ਹੋਣ, ਫਿਰ ਉਹੀ ਗੰਦੀਆਂ ਘਟੀਆ ਕਰਤੂਤਾਂ ਕਰ ਰਹੇ ਨੇ। ਸੁਣਨ ਵਾਲੇ ਤਾੜੀਆਂ ਮਾਰੀ ਜਾਂਦੇ ਆ, ਦੰਦ ਕੱਢੀ ਜਾਂਦੇ ਆ ਖੋਤਿਆਂ ਵਾਂਗੂ। ਤੇ ਉਹਨੇ ਇੱਕ ਕਹਾਵਤ ਸੁਣਾਈ ਹੈ, ਤੁਸੀਂ ਉਹ ਸੁਣੀ ਹੈ, ਸੁਣ ਲਿਓ ਦੁਬਾਰਾ। ਮੈਂ ਸਿਰਫ ਗੱਲ ਇਹ ਨਹੀਂ ਕਰਨੀ ਹੈ ਵੀ ਇਹਨਾਂ ਦੀ ਨਜ਼ਰ ਵਿੱਚ ਇੱਕ ਔਰਤ ਦੀ ਔਕਾਤ ਕੀ ਹੈ। ਇੱਥੇ ਮੈਂ ਜਾਤੀ ਤੌਰ ਤੇ ਗੱਲ ਨਹੀਂ ਕਰਨੀ, ਮੈਂ ਜਾਤੀ ਨੂੰ ਮੰਨਦਾ ਹੀ ਨਹੀਂ। ਜਿਹੜਾ ਸਿੱਖ ਹੈ ਉਹਦੇ ਲਈ ਕੋਈ ਜਾਤ ਪਾਤ ਨਹੀਂ, ਉਹਦੇ ਲਈ ਸਭ ਤੋਂ ਪਹਿਲਾਂ ਇੱਕ ਇਨਸਾਨ ਹੈ। ਤੁਸੀਂ ਰਾਜਨੀਤੀ ਕਰਨੀ ਹੈ, ਬਹੁਤ ਵੱਡੇ ਮੁੱਦੇ ਨੇ ਪੰਜਾਬ ਦੇ, ਉਂਗਲਾਂ ਤੇ ਗਿਣੇ ਜਾ ਸਕਦੇ ਨੇ। ਸਭ ਤੋਂ ਪਹਿਲਾਂ ਪਾਣੀਆਂ ਦੀ ਗੱਲ ਕਰ ਲਓ, ਪ੍ਰਦੂਸ਼ਣ ਦੀ ਗੱਲ ਕਰ ਲਓ, ਬੇਰੁਜ਼ਗਾਰੀ ਦੀ ਗੱਲ ਕਰ ਲਓ, ਨਸ਼ਿਆਂ ਦੀ ਗੱਲ ਹੈ, ਕਰਪਸ਼ਨ ਦੀ ਗੱਲ ਹੈ, ਗੈਂਗਸਟਰਵਾਦ ਇੱਥੇ ਹੈਗਾ। ਬਹੁਤ ਮੁੱਦੇ ਨੇ ਜਿਹੜੇ ਪੰਜਾਬ ਨੂੰ ਖਾ ਗਏ, ਜਿਨ੍ਹਾਂ ਕਰਕੇ ਪੰਜਾਬ ਬਰਬਾਦ ਹੋਇਆ। ਤੇ ਇਹਨਾਂ ਲੋਕਾਂ ਦੇ ਕੋਲ ਲੁੱਟ ਖਸੁੱਟ ਦਾ ਪੈਸਾ, ਸਟੇਜਾਂ ਤੇ ਨਜ਼ਾਰੇ ਲੈਂਦੇ ਆ, ਬੋਲਣ ਲੱਗੇ ਬਿਲਕੁਲ ਸ਼ਰਮ ਨਹੀਂ ਮੰਨਦੇ। ਇਹ Charanjeet Singh Channi ਸਾਬਕਾ ਮੁੱਖ ਮੰਤਰੀ ਦੀ ਕਰਤੂਤ ਹੈ। ਜਦੋਂ ਉਹਨੂੰ ਮੁੱਖ ਮੰਤਰੀ ਬਣਾਇਆ ਸੀ, ਉਸ ਵਕਤ ਵੀ ਇਹੀ ਜਵੜੀਆਂ ਮਾਰੀਆਂ ਸੀ, ਜਿਨ੍ਹਾਂ ਜਵੜੀਆਂ ਦਾ ਖਮਿਆਜਾ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ। ਇਹ ਸੱਚਾਈ ਹੈ। ਤੇ ਕੀ ਜਿਹੜੇ ਮੂਹਰੇ ਬੈਠੇ ਨੇ ਉਹ ਇਨਸਾਨ ਨੇ ਜਾਂ ਡੰਗਰ ਨੇ, ਇਹ ਮੈਨੂੰ ਕਹਿਣਾ ਪੈ ਰਿਹਾ। ਅੰਮ੍ਰਿਤਾ ਵੜਿੰਗ ਔਰਤ ਹੈ ਇੱਕ, ਉਹਨੂੰ ਵੀ ਬਿਲਕੁਲ ਸ਼ਰਮ ਹਯਾ ਹੈ ਨਹੀਂ, ਬਸ ਇੱਕ ਕੁਰਸੀ ਦਾ ਲਾਲਚ ਹੈ। ਕੁਰਸੀ ਖਾਤਰ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ। ਜੋ ਸਾਨੂੰ ਗੰਦ ਪਰੋਸਿਆ ਜਾਊ, ਉਹ ਅਸੀਂ ਸੁਣੀ ਜਾਵਾਂਗੇ, ਕੰਨਾਂ ਵਿੱਚ ਪਾਈ ਜਾਵਾਂਗੇ। ਸਾਡੀ ਸ਼ਰਮ ਹਯਾ ਬਿਲਕੁਲ ਖਤਮ ਹੋ ਚੁੱਕੀ ਹੈ। ਕੋਈ ਆਮ ਬੰਦਾ ਗੱਲ ਕਰੇ, ਆਪਾਂ ਕਹਿ ਸਕਦੇ ਹਾਂ ਕਿ ਕੋਈ ਖਾਸ ਗੱਲ ਨਹੀਂ, ਪਰ ਇੱਕ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਰਿਹਾ ਹੋਵੇ ਤੇ ਉਹ ਬੰਦਾ ਇਹੋ ਜਿਹੀ ਸ਼ਬਦਾਵਲੀ ਵਰਤੇ, ਬਹੁਤ ਘਟੀਆ, ਸ਼ਰਮਨਾਕ ਇਹ ਸ਼ਬਦਾਵਲੀ ਜਿਹੜੀ Charanjeet Singh Channi ਨੇ ਵਰਤੀ ਹੈ। ਤੁਸੀਂ ਕਿਸੇ ਆਮ ਮਨੁੱਖ ਨੂੰ ਕੁੱਤਾ ਨਹੀਂ ਕਹਿ ਸਕਦੇ। ਗੁਰੂ ਪਾਤਸ਼ਾਹ ਨੇ ਜਦੋਂ ਪਸ਼ੂ ਸ਼ਬਦ ਵਰਤਿਆ ਜਾਂ ਕਰਤੂਤ ਪਸ਼ੂ ਕੀ ਮਾਨਸ ਜਾਤ ਜਾਂ ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਦੋਂ ਵੀ ਇੱਕ ਉਦਾਹਰਨਾਂ ਦੇ ਕੇ ਸ਼ਬਦ ਵਰਤੇ। ਪਰ ਇੱਕ ਭਰੀ ਹੋਈ ਸਟੇਜ ਤੇ ਉਹ ਵੀ ਇੱਕ ਪੰਜਾਬ ਦਾ ਜ਼ਿੰਮੇਵਾਰ ਬੰਦਾ ਔਰਤ ਨੂੰ ਕੁੱਤਿਆਂ ਦੀ ਰੰਨ ਤੱਕ ਕਹਿ ਦੇਵੇ, ਇਹ ਬਰਦਾਸ਼ਤ ਕਰਨ ਯੋਗ ਨਹੀਂ। ਇੱਥੇ ਕਿਤੇ ਆਮ ਬੰਦੇ ਨੇ ਇਹ ਗੱਲ ਕਹੀ ਹੁੰਦੀ ਨਾ, ਹੁਣ ਉਹ ਤੇ ਪਰਚਾ ਹੋਇਆ ਹੁੰਦਾ, ਉਹਦੇ ਛਿੱਤਰ ਪਰੇਡ ਹੋਈ ਹੁੰਦੀ। ਸਮੁੱਚੀ ਕਾਂਗਰਸ ਪਾਰਟੀ ਨੂੰ ਇੱਥੇ ਮਾਫੀ ਮੰਗਣ ਦੀ ਲੋੜ ਹੈ, Charanjeet Singh Channi ਨੂੰ ਮਾਫੀ ਮੰਗਣ ਦੀ ਲੋੜ ਹੈ ਕਿ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਜਿਹੜੀ ਨਿੰਦਣਯੋਗ ਹੈ, ਕਿਤੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਇਹੋ ਜਿਹੀ ਸ਼ਬਦਾਵਲੀ। ਖਾਸ ਕਰਕੇ ਜਿਹੜੀਆਂ ਸਾਡੀਆਂ ਔਰਤਾਂ ਨੇ ਪੰਜਾਬ ਦੀਆਂ, ਮੈਂ ਫੇਰ ਬੇਨਤੀ ਕਰ ਦਿੰਦਾ, ਸਾਨੂੰ ਜਾਤੀ ਨਾਲ ਕੋਈ ਸੰਬੰਧ ਨਹੀਂ, ਔਰਤ ਕਿਸੇ ਵੀ ਜਾਤੀ ਦੀ ਹੈ, ਮੇਰਾ ਕੋਈ ਮਤਲਬ ਨਹੀਂ। ਅਸੀਂ ਸਿਧਾਂਤਕ ਤੌਰ ਤੇ ਔਰਤ ਨੂੰ ਸਤਿਕਾਰ ਦਿੱਤਾ ਹੈ, ਦਿੰਦੇ ਰਵਾਂਗੇ, ਪਰ ਜਿਹੜੀ ਚੰਨੀ ਨੇ ਸ਼ਬਦਾਵਲੀ ਵਰਤੀ ਹੈ ਨਾ, ਇਹ ਨਿੰਦਣਯੋਗ ਹੈ। ਕੀ ਸਿੱਖ ਜਥੇਬੰਦੀਆਂ ਜਾਂ ਕਾਂਗਰਸ ਪਾਰਟੀ ਜਾਂ ਹੋਰ ਵਿਰੋਧੀ ਪਾਰਟੀਆਂ ਇਹ ਬਿਆਨ ਦੇਣਗੀਆਂ, ਮਾਫੀ ਮੰਗਵਾਉਣਗੀਆਂ? ਕਾਂਗਰਸ ਹਾਈ ਕਮਾਂਡ ਵੱਲੋਂ ਕੋਈ ਫੈਸਲਾ ਲਿਆ ਜਾਊ ਵੀ ਇਹ ਸ਼ਬਦਾਵਲੀ ਗਲਤ ਵਰਤੀ ਗਈ ਹੈ। ਰਾਜਨੀਤੀ ਕਰਨੀ ਹੈ ਕਰੋ ਯਾਰ, ਤੁਸੀਂ ਇੰਨਾ ਗਿਰ ਗਏ, ਤੁਹਾਡੇ ਮੂਹਰੇ ਔਰਤਾਂ ਬੈਠੀਆਂ ਨੇ, ਤੁਹਾਡੇ ਨਾਲ ਤੁਹਾਡੀ ਉਮੀਦਵਾਰ ਇੱਕ ਔਰਤ ਖੜ੍ਹੀ ਹੈ, ਇਹੋ ਜਿਹੀ ਸ਼ਬਦਾਵਲੀ, ਕੀ ਇਹੀ ਸ਼ਬਦਾਵਲੀ ਚੰਨੀ ਆਪਣੇ ਘਰ ਜਾ ਕੇ ਵਰਤ ਸਕਦਾ? ਆਪਣੀ ਬੇਟੀ ਲਈ, ਆਪਣੀ ਨੂੰਹ ਲਈ, ਆਪਣੀ ਘਰਵਾਲੀ ਲਈ ਵਰਤ ਸਕਦਾ? ਤੁਹਾਡੇ ਚੋਂ ਕੋਈ ਹੋਰ ਵਰਤ ਸਕਦਾ? ਕੀ ਸ਼ਰਮਨਾਕ ਨਹੀਂ ਹੈਗੀ?
ਸਾਨੂੰ ਸ਼ਰਮ ਨਹੀਂ ਆਉਂਦੀ ਹੈ ਜੀ ਸ਼ਬਦਾਵਲੀ ਵਰਤਿਆਂ ਨੂੰ, ਉਹ ਵੀ ਸਾਬਕਾ ਮੁੱਖ ਮੰਤਰੀ ਰਿਹਾ ਹੋਵੇ ਬੰਦਾ। ਬਹੁਤ ਘਟੀਆ ਕਰਤੂਤ ਹੈ ਇਹ। ਮਾਫ ਕਰਨਾ, ਮੈਨੂੰ ਇਹ ਸ਼ਬਦ ਵਰਤਣੇ ਪਏ ਕਿਉਂਕਿ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਹੈਗੀ। ਕਿੰਨਾ ਮਿਆਰ ਰਾਜਨੀਤੀ ਦਾ ਅਸੀਂ ਗਿਰਾ ਚੁੱਕੇ ਹਾਂ, ਹੋਰ ਕਿੰਨਾ ਕੁ ਸਾਡਾ ਬੇੜਾ ਗਰਕੂਗਾ, ਇਹੋ ਜਿਹੀਆਂ ਉਦਾਹਰਨਾਂ ਸਾਨੂੰ ਦੇਣੀਆਂ ਪੈ ਰਹੀਆਂ ਨੇ। ਤੰਜ ਕੀਹਤੇ ਕੱਸਿਆ? ਝਾੜੂ ਵਾਲਿਆਂ ਤੇ ਜਾਂ ਬੀਜੇਪੀ ਤੇ? ਇਹ ਕੋਈ ਤੰਜ ਕੱਸਣ ਦੀ ਗੱਲ ਹੈ? ਇਹ ਕੋਈ ਵਧੀਆ ਗੱਲ ਹੈ? ਇੱਕ ਔਰਤ ਨੂੰ ਤੁਸੀਂ ਨੀਵਾਂ ਇੱਕ ਪੈਰ ਦੀ ਜੁੱਤੀ ਬਣਾ ਰਹੇ ਹੋ। ਬਹੁਤ ਘਟੀਆ ਕਰਤੂਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।